ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. America ਦੇ ਵਿੱਚ ਮਾਹੌਲ ਕਾਫੀ ਤਣਾਅਪੂਰਨ ਬਣਿਆ ਹੋਇਆ ਹੈ, ਕਿਉਂਕਿ America ਦੇ ਮੱਧ ਪੱਛਮੀ ਅਤੇ ਦੱਖਣੀ ਹਿੱਸਿਆਂ ਦੇ ਵਿੱਚ ਆਏ ਤੂਫਾਨ ਦੇ ਕਾਰਨ ਘੱਟੋ-ਘੱਟ ਸਤਾਈ ਲੋਕਾਂ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਇਹਨਾਂ ਦੇ ਵਿੱਚੋਂ ਅਠਾਰਾਂ ਲੋਕਾਂ ਦੀ ਮੌਤ ਤੂਫਾਨ ਦੇ ਕੈਂਟਕੀ ਵਿੱਚ ਹੋਈਆਂ ਜਾਪਦੀਆਂ ਨੇ ਤੇ ਇਸ ਸਾਰੇ ਮਾਮਲੇ ਤੇ ਬੋਲਦੇ ਹੋਏ ਕੈਂਟਕੀ ਦੇ ਅਧਿਕਾਰੀਆਂ ਨੇ ਦੱਸਿਆ ਕਿ ਜਿੱਥੇ ਤੂਫਾਨ ਦੇ ਕਾਰਨ ਲੋਕਾਂ ਦੀ ਮੌਤਾਂ ਹੋਈਆਂ ਨੇ, ਤਾਂ ਉੱਥੇ ਹੀ ਲੋਰੇਲ ਕਾਉਂਟੀ ਦੇ ਵਿੱਚ ਤੂਫਾਨ ਦੇ ਕਾਰਨ ਕਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਪਾਏ ਗਏ ਨੇ, ਜਿਸ ਕਾਰਨ ਲੋਰੇਲ ਕਾਉਂਟੀ ਸ਼ੈਰਿਫ ਜੋਨ ਰੂਟ ਦੇ ਦਫ਼ਤਰ ਨੇ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਪ੍ਰਭਾਵਿਤ ਖੇਤਰਾਂ ਦੇ ਵਿੱਚ ਬਚੇ ਲੋਕਾਂ ਦੇ ਲਈ ਖੋਜ ਕਾਰਜ ਜਾਰੀ ਨੇ। ਸ਼ੁੱਕਰਵਾਰ ਨੂੰ America ਦੇ ਸੈਂਟ ਲੂਇਸ ਦੇ ਵਿੱਚ ਆਏ ਭਿਆਨਕ ਤੂਫਾਨ ਨੇ ਭਾਰੀ ਤਬਾਹੀ ਮਚਾਈ ਹੈ। ਘੱਟੋ-ਘੱਟ ਦਰਜਨਾਂ ਤੋਂ ਉੱਤੇ ਦੇ ਲੋਕ ਮਾਰੇ ਗਏ ਨੇ, ਕਈ ਲੋਕ ਜ਼ਖਮੀ ਹੋਏ ਅਤੇ ਹਜ਼ਾਰਾਂ ਘਰ ਨੁਕਸਾਨੇ ਗਏ ਨੇ। ਤੂਫਾਨ ਨੇ ਇਮਾਰਤਾਂ ਦੀਆਂ ਛੱਤਾਂ ਉਖਾੜ ਦਿੱਤੀਆਂ ਤੇ ਖਿੜਕੀਆਂ ਤੋੜ ਦਿੱਤੀਆਂ ਅਤੇ ਦਰਖਤ ਅਤੇ ਬਿਜਲੀ ਦੀਆਂ ਤਾਰਾਂ ਵੀ ਢਾਹ ਦਿੱਤੀਆਂ ਨੇ। ਸੈਂਟ ਲੂਇਸ ਦੀ ਮੇਅਰ ਕਾਰਾ ਸਪੈਂਸਰ ਨੇ ਕਿਹਾ ਹੈ ਕਿ ਪੰਜ ਹਜ਼ਾਰ ਤੋਂ ਵੱਧ ਘਰ ਪ੍ਰਭਾਵਿਤ ਹੋਏ ਨੇ ਅਤੇ ਸ਼ੁੱਕਰਵਾਰ ਰਾਤ ਤੱਕ ਲਗਭਗ ਇੱਕ ਲੱਖ ਲੋਕ ਬਿਜਲੀ ਤੋਂ ਬਿਨਾਂ ਰਹੇ। ਇਮਾਰਤਾਂ ਦੇ ਵਿੱਚੋਂ ਲੋਕਾਂ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਵੀ ਜਾਰੀ ਨੇ। ਦੂਜੇ ਪਾਸੇ ਸਾਰੇ ਮਾਮਲੇ ਤੇ ਬੋਲਦੇ ਹੋਏ ਸਪੈਂਸਰ ਨੇ ਵੀ ਕਿਹਾ ਕਿ ਇਹ ਸੱਚਮੁੱਚ ਇੱਕ ਵਿਨਾਸ਼ਕਾਰੀ ਤੂਫਾਨ ਹੈ। ਉਹਨਾਂ ਅੱਗੇ ਕਿਹਾ ਕਿ ਸ਼ਹਿਰ ਦੇ ਵਿੱਚ ਐਮਰਜੈਂਸੀ ਦੀ ਸਥਿਤੀ ਵੀ ਘੋਸ਼ਿਤ ਕਰਨ ਦੀ ਪ੍ਰਕਿਰਿਆ ਚੱਲ ਰਹੀ ਹੈ ਅਤੇ ਸ਼ੁੱਕਰਵਾਰ ਰਾਤ ਨੂੰ ਸਭ ਤੋਂ ਵੱਧ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਰਫਿਊ ਵੀ ਲਗਾ ਦਿੱਤਾ ਗਿਆ ਸੀ। ਜ਼ਖਮੀਆਂ ਦੀ ਗਿਣਤੀ ਤੁਰੰਤ ਪਤਾ ਨਹੀਂ ਲੱਗ ਸਕੀ। ਬਾਰਨਸ ਯੁੱਧੀ ਹਸਪਤਾਲ ਨੇ ਤੂਫਾਨ ਤੋਂ ਪ੍ਰਭਾਵਿਤ ਵੀਹ ਤੋਂ ਤੀਹ ਮਰੀਜ਼ਾਂ ਨੂੰ ਦਾਖਲ ਕਰਵਾਇਆ। ਹਸਪਤਾਲ ਦੇ ਬੁਲਾਰੇ ਲੋਰਾ ਹਾਈ ਦੇ ਅਨੁਸਾਰ ਕੁਝ ਦੀ ਹਾਲਤ ਗੰਭੀਰ ਸੀ ਅਤੇ ਜ਼ਿਆਦਾਤਰ ਦੇ ਸ਼ੁੱਕਰਵਾਰ ਰਾਤ ਤੱਕ ਛੁੱਟੀ ਮਿਲਣ ਦੀ ਉਮੀਦ ਵੀ ਸੀ। ਸੈਂਟ ਲੂਇਸ ਚਿਲਡਰਨ ਹਸਪਤਾਲ ਦੇ ਵਿੱਚ ਪੰਦਰਾਂ ਮਰੀਜ਼ ਗਏ, ਜਿਨ੍ਹਾਂ ਦੇ ਵਿੱਚੋਂ ਦੋ ਨੂੰ ਹਫ਼ਤੇ ਦੇ ਅੰਤ ਤੱਕ ਦਾਖਲ ਰਹਿਣਾ ਪੈ ਸਕਦਾ ਹੈ। ਇੱਥੇ ਦੱਸਣਾ ਬਣਦਾ ਕਿ ਰਾਸ਼ਟਰੀ ਮੌਸਮ ਸੇਵਾ ਰਡਾਰ ਦੇ ਅਨੁਸਾਰ ਦੁਪਹਿਰ ਢਾਈ ਵਜੇ ਤੋਂ ਦੋ ਪੰਜਾਹ ਦੇ ਵਿਚਕਾਰ ਸੈਂਟ ਤੂਫਾਨ ਲੂਇਸ ਦੇ ਕਲੇਟਨ ਖੇਤਰ ਦੇ ਵਿੱਚ ਟਕਰਾਇਆ ਤੇ ਇਹ ਫੋਰੈਸਟ ਪਾਰਕ ਦੇ ਨੇੜੇ ਸੀ, ਜਿੱਥੇ ਸੈਂਟ ਲੂਇਸ ਚਿੜੀਆਘਰ ਅਤੇ ਉੱਨੀ ਸੌ ਚਾਰ ਦੇ ਵਿਸ਼ਵ ਮੇਲੇ ਦਾ ਸਥਾਨ ਹੈ। ਸੈਂਟੀਨੀਅਲ ਈਸਾਈ ਚਰਚ ਦਾ ਇੱਕ ਹਿੱਸਾ ਇਸ ਦੇ ਨਾਲ ਢਹਿ ਗਿਆ, ਜਿੱਥੇ ਤਿੰਨ ਲੋਕਾਂ ਨੂੰ ਬਚਾਇਆ ਗਿਆ ਪਰ ਇੱਕ ਦੀ ਮੌਤ ਹੋ ਗਈ। ਹਾਰਲੇਮ ਟੈਪ ਰੂਮ ਦੀ ਇੱਟਾਂ ਦੀ ਇਮਾਰਤ ਦੀਆਂ ਉੱਪਰਲੀਆਂ ਮੰਜ਼ਿਲਾਂ ਵੀ ਢਹਿ ਗਈਆਂ, ਪਰ ਅੰਦਰ ਮੌਜੂਦ ਵੀਹ ਲੋਕ ਸੁਰੱਖਿਅਤ ਰਹੇ। ਦੱਸਦੇ ਡਿੱਗੇ ਹੋਏ ਦਰਖਤਾਂ ਅਤੇ ਸਿਗਨਲ ਲਾਈਟਾਂ ਦੀ ਆਵਾਜਾਈ ਨੂੰ ਰੋਕ ਦਿੱਤਾ ਤੇ ਸੈਂਟ ਲੂਇਸ ਚਿੜੀਆਘਰ ਸ਼ਨੀਵਾਰ ਨੂੰ ਬੰਦ ਵੀ ਰਿਹਾ। ਹਾਲਾਂਕਿ ਸਾਰੇ ਜਾਨਵਰ ਸੁਰੱਖਿਅਤ ਸਨ ਤੇ ਅਧਿਕਾਰੀਆਂ ਨੇ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਹੀ ਅਪੀਲ ਕੀਤੀ ਹੈ। ਦੱਸਦੀਏ ਤੂਫਾਨ ਇੱਕ ਵੱਡੇ ਮੌਸਮ ਪ੍ਰਣਾਲੀ ਦਾ ਹਿੱਸਾ ਸੀ, ਜਿਸ ਨੇ ਵਿਸਕਾਂਸਿਨ ਦੇ ਵਿੱਚ ਬਵੰਡਰ, ਗ੍ਰੇਟ ਲੇਕਸ ਦੇ ਵਿੱਚ ਬਿਜਲੀ ਬੰਦ ਅਤੇ ਟੈਕਸਸ ਦੇ ਵਿੱਚ ਗਰਮੀ ਦੀ ਲਹਿਰ ਲਿਆਂਦੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਮੈਰੀਅਨ, ਇਲੀਨੋਇਸ ਦੇ ਵਿੱਚ ਇੱਕ ਤੂਫਾਨ ਦੀ ਐਮਰਜੈਂਸੀ ਚੇਤਾਵਨੀ ਵੀ ਜਾਰੀ ਕੀਤੀ ਗਈ ਸੀ ਤੇ ਮੌਸਮ ਵਿਗਿਆਨੀਆਂ ਨੇ ਸ਼ਨੀਵਾਰ ਨੂੰ ਮੱਧ ਪੱਛਮੀ ਅਤੇ ਐਪਲਚੀਆ ਦੇ ਵਿੱਚ ਬਵੰਡਰ, ਗੜੇਮਾਰੀ ਅਤੇ ਤੇਜ਼ ਹਵਾਵਾਂ ਦੀ ਵੀ ਚੇਤਾਵਨੀ ਦਿੱਤੀ ਸੀ, ਪਰ ਰਾਸ਼ਟਰੀ ਮੌਸਮ ਸਰਵਿਸ ਨੇ ਕਿਹਾ ਕਿ ਤੂਫਾਨ ਵੱਡੇ ਸਮੂਹਾਂ ਦੇ ਵਿੱਚ ਵੱਧ ਸਕਦੇ ਨੇ, ਜਿਸ ਦੇ ਨਾਲ ਨੁਕਸਾਨ ਦਾ ਖਤਰਾ ਹੋਰ ਵੀ ਵੱਧ ਸਕਦਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।